ਅੱਜ ਵੀ ਦਾਸ ਦੇ ਪਿਤਾ ਜੀ ਤਕਰੀਬਨ 40-45 ਸਾਲ ਹੋ ਗਏ ਜੀ, 50 ਸਾਲ ਲਗਭਗ ਫਾਦਰ ਦੁਕਾਨ ਚਲਾਉਂਦੇ ਨੇ। ਅੱਜ ਵੀ ਮਿਠਾਈ ਦਾ ਸਾਡਾ ਕੰਮ ਹੈ। ਅੱਜ ਦੀ ਡੇਟ ਵੀ ਪਿਤਾ ਜੀ ਉੱਥੇ ਬਹਿੰਦੇ ਨੇ, ਉਹਨਾਂ ਦੀ ਦੋਵੇਂ ਅੱਖਾਂ ਦੀ ਰੋਸ਼ਨੀ ਨਹੀਂ ਹੈਗੀ, ਦੋਵੇਂ ਅੱਖਾਂ ਦੀ। ਜਦੋਂ ਅਸੀਂ ਚੇਨਈ ਫਾਦਰ ਨੂੰ ਲੈ ਕੇ ਗਏ, ਉੱਥੇ ਡਾਕਟਰ ਨੇ ਜਦੋਂ ਗਿਆ ਨਾ, ਵਿਖਾਇਆ ਫਾਦਰ ਨੂੰ ਕਿ ਪਾਪਾ ਦੇ ਦੋਵੇਂ ਅੱਖਾਂ ਦੀ ਰੋਸ਼ਨੀ ਚਲੀ ਗਈ ਹੈ, ਤੇ ਡਾਕਟਰ ਨੇ ਉੱਥੇ ਇੱਕ ਗੱਲ ਕਹੀ, ਕਹਿੰਦੇ ਵੀ ਅੱਜ ਤੋਂ ਬਾਅਦ ਤੁਹਾਡੇ ਫਾਦਰ ਕਦੀ ਜ਼ਿੰਦਗੀ ਦੇ ਵਿੱਚ ਵੇਖ ਨਹੀਂ ਸਕਣਗੇ, ਕਦੀ ਨਹੀਂ, ਉਹਨਾਂ ਦੀ ਰੋਸ਼ਨੀ ਵਾਪਸ ਨਹੀਂ ਆ ਸਕਦੀ। ਮਨ ਘਬਰਾਇਆ, ਥੋੜ੍ਹਾ ਜਿਹਾ ਭਾਵੁਕ ਹੋਇਆ ਮੈਂ ਡਾਕਟਰ ਦੇ ਸਾਹਮਣੇ। ਮੈਂ ਬਾਹਰ ਆਇਆ, ਕਿਉਂਕਿ ਫਾਦਰ ਦੇ ਸਾਹਮਣੇ ਮੈਂ ਜੇ ਭਾਵੁਕ ਹੁੰਦਾ ਤੇ ਉਹਨਾਂ ਨੂੰ ਵੀ ਖਰਾਬ ਲੱਗਣਾ ਸੀ। ਵੇਖੋ, ਸਤਿਗੁਰੂ ਜੀ ਦੇ ਜਿਹੜੀ ਬਖਸ਼ਿਸ਼ ਹੈ ਨਾ, ਬੜੀ ਕਮਾਲ ਦੀ ਹੈ, ਬਹੁਤ ਤਾਕਤ ਬਖਸ਼ਦੇ ਨੇ ਸਤਿਗੁਰੂ ਜੀ ਦੀ ਬਾਣੀ। ਜਦੋਂ ਮੈਂ ਬਾਹਰ ਆਇਆ, ਵੇਖਿਆ ਉਸ ਹਸਪੀਟਲ ਦੇ ਬਾਹਰ ਵਿੱਚ ਇੱਕ 6 ਮਹੀਨੇ ਦੀ ਬੱਚੀ ਲੈ ਕੇ ਇੱਕ ਮਾਂ ਬੈਠੀ ਹੈ। ਮੈਂ ਪੁੱਛਿਆ ਉਸ ਮਾਂ ਕੋਲ ਜਾ ਕੇ, ਮੈਂ ਕਿਹਾ, ਮਾਂ, ਕੀ ਹੋਇਆ ਇਸ ਬੱਚੀ ਨੂੰ? ਕਹਿੰਦੇ, ਪੁੱਤਰ, ਇਸ ਬੱਚੀ ਨੂੰ ਗਲੂਕੋਮਾ ਹੈ। 6 ਮਹੀਨੇ ਦੀ ਬੱਚੀ ਨੂੰ, ਜਿਹਨੂੰ ਅੱਖਾਂ ਦੇ ਵਿੱਚੋਂ ਦਿਖਣਾ ਬੰਦ ਹੋ ਗਿਆ ਸੀ। ਤੇ ਮੈਂ ਸ਼ੁਕਰ ਮਨਾਇਆ, ਮੈਂ ਕਿਹਾ, ਹੇ ਅਕਾਲ ਪੁਰਖ, 60-70 ਸਾਲ ਦੇ ਮੈਂ ਆਪਣੇ ਪਿਤਾ ਨੂੰ ਵੇਖਿਆ ਵੀ ਇਸ ਕੰਡੀਸ਼ਨ ਦੇ, ਮੈਂ ਭਾਵੁਕ ਹੋ ਗਿਆ, ਇਸ ਮਾਂ ਦੇ ਉੱਤੇ ਕੀ ਬੀਤਦੀ ਹੋਣੀ ਹੈ। ਕਹਿੰਦੇ ਉਹ ਸਬਰ ਪਰਮਾਤਮਾ ਆਪ ਕਰਾਉਂਦਾ। ਮੈਂ ਕਹਿੰਦਾ ਧੰਨ ਨੇ, ਧੰਨ ਸਨ ਉਹ ਸਿੱਖ ਮਰਜੀਵੜੇ। ਮੈਂ ਯਾਦ ਕੀਤਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ। ਮੈਂ ਕਿਹਾ, ਸਤਿਗੁਰੂ ਜੀ, ਤੁਹਾਡੇ ਤੇ ਸਿੱਖ ਇੰਨੇ ਅਮੀਰ ਵਿਰਸੇ ਵਾਲੇ ਸਨ, ਜਿਨ੍ਹਾਂ ਦਾ ਬੰਦ-ਬੰਦ ਕੱਟ ਦਿੱਤਾ ਜਾਂਦਾ ਸੀ, ਸ਼ਾਮਾਂ ਪੈਂਦੀਆਂ ਸਨ, ਉਹਨਾਂ ਦੇ ਪਰਿਵਾਰ ਦੇ ਜੀ ਅਰਦਾਸ ਕਰਦੇ ਸਨ, ਚਾਰ ਪਹਿਰ ਰੈਣ ਆਈ ਸੁੱਖ ਦੀ ਬਤੀਤ ਕਰਨੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਮੈਂ ਕਿਹਾ, ਸਤਿਗੁਰੂ ਜੀ, ਤੇਰਾ ਕੋਟਾਨ ਕੋਟ ਸ਼ੁਕਰਾਨਾ, ਤੂੰ ਮੈਨੂੰ ਇਹ ਦ੍ਰਿੜਤਾ ਦਿੱਤੀ ਹੈ। ਤੇ ਮੇਰੇ ਪਿਤਾ ਜੀ ਮੈਨੂੰ ਕਹਿੰਦੇ ਨੇ ਅੱਜ ਵੀ, ਪੁੱਤਰ, ਜ਼ਿੰਦਗੀ ਦੇ ਵਿੱਚ ਕਦੀ ਘਬਰਾਉਣਾ ਨਹੀਂ। ਜੇ ਅੱਜ ਮੇਰੀ ਅੱਖਾਂ ਦੀਆਂ ਰੋਸ਼ਨੀਆਂ ਚਲੀ, ਬੜੀ ਕਮਾਲ ਦੀ ਉਹਨਾਂ ਨੇ ਗੱਲ ਕਹੀ। ਕਹਿੰਦੇ ਦਰਬਾਰ ਸਾਹਿਬ ਦੇ ਰਾਗੀ ਲਖਵਿੰਦਰ ਸਿੰਘ ਜੀ, ਜੋਤ ਤੇ ਉਹਨਾਂ ਦੀ ਅੱਖਾਂ 'ਚ ਵੀ ਨਹੀਂ ਆਈ, ਫਿਰ ਵੀ ਸ਼ੁਕਰ ਪ੍ਰਮਾਤਮਾ ਦੇ ਕਰ ਰਹੇ ਨਾ। ਇਸ ਕਰਕੇ ਕਦੀ ਜ਼ਿੰਦਗੀ ਦੇ ਵਿੱਚ ਘਬਰਾਉਣਾ ਨਹੀਂ। ਇਹ ਮੇਰੇ ਪਿਤਾ ਜੀ ਨੇ ਮੈਨੂੰ ਸਿਖਾਇਆ ਜੀ।